ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵੈਰੋਕੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਵੈਰੋਕੇ ਪਿੰਡ ਦੇ ਵਿੱਚੋਂ ਹੀ ਇੱਕ ਵੀਡੀਓ ਬਣਾ ਰਹੇ ਆ। ਬਾਈ ਜੀ ਹੋਰਾਂ ਦਾ ਘਰ ਖੇਤਾਂ ਦੇ ਵਿੱਚ ਹੈ। ਇਹਨਾਂ ਕੋਲੋਂ ਅੱਜ ਤੋਂ ਸ਼ਾਇਦ 2 ਕੁ ਸਾਲ ਪਹਿਲਾਂ ਸਾਹਮਣੇ ਜਿਹੜੀ ਮੱਝ ਤੁਸੀਂ ਦੇਖ ਰਹੇ ਹੋ, ਉਹਦੀ ਲਾਈਵ ਮਿਲਕਿੰਗ ਵੀ ਕਰਾਈ ਸੀ। ਸੋ ਇੱਕ ਨੀਲੀ ਰਾਵੀ ਨਸਲ ਦੀ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਲਾਈਵ ਮਿਲਕਿੰਗ ਆਪਾਂ ਚੈਨਲ ਉੱਤੇ ਵੀ ਕਰਵਾ ਚੁੱਕੇ ਹਾਂ। ਇਹ ਤੋਂ ਇਲਾਵਾ PDFA ਮੇਲੇ ਦੀ ਮਿਲਕਿੰਗ ਦਾ ਰਿਕਾਰਡ ਇਹਦਾ ਹੈਗਾ, ਉਹਦਾ ਸਰਟੀਫਿਕੇਟ ਵੀ ਬਾਈ ਦੇ ਕੋਲ ਹੈ। ਕੱਲੀ ਚੁਆਈ ਨਹੀਂ, ਮਿਲਕ ਬਿਊਟੀ ਕੰਪੀਟੀਸ਼ਨ ਵੀ ਇਸ ਮੱਝ ਨੇ ਬਰੀਡ ਮੁਕਾਬਲਾ ਵੀ ਇੱਕ ਜਿੱਤਿਆ ਹੋਇਆ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਨੂੰ ਇਹ ਮੱਝ ਪਸੰਦ ਆ ਜੂ ਉਹਦਾ ਹੱਕ ਆ ਵੀ ਉਹ ਆ ਕੇ ਦੇਖੇ, ਤਸੱਲੀ ਕਰੇ। ਸਾਹਮਣੇ ਉਹ ਸਰਟੀਫਿਕੇਟ ਦੇ ਨਾਲ ਫੋਟੋਆਂ ਇਸ ਮੱਝ ਦੀਆਂ ਜਿਹੜੀਆਂ ਉਹ ਮੇਲੇ ਦੇ ਜਿਹੜੇ ਰਿਕਾਰਡ ਹੁੰਦੇ ਉੱਥੋਂ ਦੀਆਂ ਵੀ ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਵੀ ਉਹ ਆਪਦੀ ਸਮਝ ਨਾਲ ਖਰੀਦੇ। ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਡਿਟੇਲ ਪੁੱਛਦੇ ਆ, ਫਿਰ ਇਹਨੂੰ ਬਾਹਰ ਕੱਢ ਕੇ ਤੇ ਤੋਰ ਕੇ ਤੁਹਾਨੂੰ ਜਿਹੜਾ ਉਹ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਹਾਡੇ ਸਾਰੇ ਜੋ ਵੀ ਚੈਨਲ ਦੇਖਦੇ ਆ ਮੇਰੇ ਵੀਰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਅੱਛਾ ਵੀਰ, ਨਾਮ ਆਪਣਾ ਦੱਸ ਦਿਓ।
ਰੋਸ਼ਨ ਸਿੰਘ ਬਰਾੜ ਜੀ।
ਰੋਸ਼ਨ ਬਾਈ, ਆਪਾਂ ਇਹਦੀ ਮੱਝ ਦੀ ਲਾਈਵ ਮਿਲਕਿੰਗ ਕਰਾਈ ਸੀ, ਹੈ ਨਾ?
ਹਾਂਜੀ।
ਕਿੰਨਾ ਟਾਈਮ ਹੋ ਗਿਆ? ਮੇਰੇ ਖਿਆਲ 2 ਸਾਲ ਹੋ ਗਏ ਹੋਣਗੇ।
ਤਕਰੀਬਨ ਹਾਂਜੀ, 2 ਸਾਲ ਹੋ ਗਏ ਆ।
ਕਿੰਨਾ ਦੁੱਧ ਦਿੱਤਾ ਸੀ ਇਹਨੇ ਆਪਣੀ ਲਾਈਵ?
ਇਹਨੇ 19 ਕਿਲੋ ਤੇ 800-900 ਗ੍ਰਾਮ ਕੀਤਾ ਸੀ ਜੀ।
ਯਾਨੀ 19 ਤੋਂ ਬਾਹਰ ਸੀ ਤੇ 20 ਤੋਂ ਥੱਲੇ ਰਿਹਾ ਸੀ।
ਹਾਂਜੀ, 19 ਤੋਂ, ਹਾਂਜੀ, 19 ਤੋਂ ਬਾਹਰ ਸੀ।
ਠੀਕ ਹੈ। ਅੱਛਾ, ਵੈਸੇ ਜਿਹੜਾ ਮੇਲਿਆਂ ਦਾ ਮੈਂ ਜ਼ਿਕਰ ਕੀਤਾ, ਮਿਲਕਿੰਗ ਕਿਹੜੇ ਮੇਲੇ ਤੇ ਕਰਾਈ ਆਪਾਂ ਇਹਦੀ?
PDFA ਦੇ ਹੋਈ ਵੇ ਜੀ।
ਮੇਰੇ ਖਿਆਲ 2000,
PDFA ਦੇ ਵੀ ਹੋਈ ਆ ਤੇ ਜ਼ਿਲ੍ਹੇ ਦੇ ਮੇਲੇ ਲੁਹਾਰੇ, ਤਿੰਨ ਮੇਲੇ ਲੁਹਾਰੇ ਵੀ ਲਾਏ ਆ, ਉਹਦੇ ਚ ਵੀ ਪਹਿਲੇ ਸਥਾਨ ਤੇ ਆਈ ਆ।
ਅੱਛਾ, ਜ਼ਿਲ੍ਹੇ ਦੇ ਮੇਲਿਆਂ 'ਚ ਵੀ ਫਸਟ ਆਉਂਦੀ ਰਹੀ ਹੈ, ਲੁਹਾਰੇ ਹੁੰਦਾ ਰਿਹਾ ਮੇਲਾ ਮੋਗੇ ਜ਼ਿਲ੍ਹੇ ਦਾ।
ਹਾਂਜੀ। ਹਾਂਜੀ ਹਾਂਜੀ ਜੀ।
ਤੇ ਇਹ ਤੋਂ ਇਲਾਵਾ PDFA ਦੇ ਮੇਲੇ 'ਚ ਉੱਥੇ ਦੁੱਧ ਕਿੰਨਾ ਦਿੱਤਾ ਸੀ?
19 ਕਿਲੋ 200 ਗ੍ਰਾਮ ਹੈਗਾ ਜੀ, 19 ਕਿਲੋ 223 ਗ੍ਰਾਮ ਜੀ।
19,200। ਠੀਕ ਹੈ। ਅੱਛਾ ਬਾਈ, ਉਦੋਂ ਇਹ ਕਿਹੜੇ ਸੰਨ ਦੀ ਗੱਲ ਹੈ?
ਉਦੋਂ ਇਹਦਾ ਇਹ 2015 ਦੀ ਆ, ਉਦੋਂ ਨੀਲੀ ਰਾਵੀ ਦਾ ਤੇ ਮੋਹਰਾ ਦਾ ਮੁਕਾਬਲਾ ਇਹਨਾਂ ਨੇ ਇਕੱਠਾ ਕਰਵਾਇਆ ਸੀ ਜੀ।
ਅੱਛਾ, ਉਦੋਂ ਦੋਨਾਂ ਮੱਝਾਂ ਦਾ, ਦੋਨਾਂ ਤਰ੍ਹਾਂ ਦੀ ਨਸਲਾਂ ਦਾ ਇਕੱਠਾ ਮੁਕਾਬਲਾ ਹੁੰਦਾ ਸੀ।
ਹਾਂਜੀ, ਦੋਨਾਂ ਦਾ ਇਕੱਠਾ ਕਰਵਾਇਆ ਸੀ। ਹਾਂਜੀ।
ਠੀਕ ਹੈ। ਅੱਛਾ ਬਾਈ, ਹੁਣ ਇਹ ਕਿੰਨਵਾਂ ਸੂਆ ਸੂਣ ਲੱਗੀ ਹੈ?
ਇਹ ਨੌਵਾਂ ਸੂਆ ਜੀ।
ਨੌਵਾਂ ਸੂਆ ਹੈ।
ਹਾਂਜੀ।
ਜਦੋਂ ਇਹ 15 ਵਾਲੇ ਮੇਲੇ 'ਚ ਗਈ ਸੀ ਉਦੋਂ ਸੂਆ ਕਿੰਨਵਾਂ ਸੀ?
ਉਦੋਂ ਦੂਸਰਾ ਸੀ ਜੀ।
ਦੂਜਾ ਸੂਆ ਸੀਗਾ।
ਹਾਂਜੀ।
ਠੀਕ ਹੈ। ਹੁਣ ਬਾਈ ਇਹ ਨੌਵਾਂ ਸੂਆ ਸੂਣ 'ਚ ਕਿੰਨੇ ਕੁ ਦਿਨ ਲੈ ਸਕਦੀ ਹੈ ਜੀ?
ਤਕਰੀਬਨ ਇਹਦੇ ਜੀ 30 ਤਰੀਕ ਨੂੰ ਦਿਨ ਪੂਰੇ ਆ, 10ਵੇਂ ਮਹੀਨੇ ਦੇ ਪੂਰੇ ਦਿਨ ਹੈਗੇ ਆ।
ਠੀਕ ਹੈ, 30 ਤਰੀਕ ਨੂੰ 10 ਮਹੀਨੇ ਪੂਰੇ ਹੋ ਜਾਣਗੇ।
ਹਾਂਜੀ ਹਾਂਜੀ।
ਅੱਜ ਮੇਰੇ ਖਿਆਲ 26 ਤਰੀਕ ਹੈ ਆਪਾਂ ਜਦੋਂ ਵੀਡੀਓ ਬਣਾ ਰਹੇ ਹਾਂ।
ਅੱਜ 26 ਆ। ਹਾਂਜੀ ਜੀ।
ਠੀਕ ਹੈ। ਰੇਟ ਇਹਦਾ ਕੀ ਰੱਖਾਂਗੇ ਬਾਈ?
ਰੇਟ ਬਾਈ ਜੀ ਫੋਨ ਤੇ ਕਰ ਲਾਂਗੇ।
ਇਹ ਗੱਭਣ ਕਿਹੜੇ ਬੁੱਲ ਤੋਂ ਹੈ ਇਸ ਟਾਈਮ?
ਇਹ 507 ਜੀ, ਨਾਭਾ।
507। ਇਹਦਾ ਪਤਾ ਹੈ ਕਿਹੜੇ ਬੁੱਲ ਦੀ ਹੈ?
ਇਹਦਾ ਨਹੀਂ ਆਪ ਪਤਾ ਜੀ, ਇਹ ਪਰਚੇਜ ਕੀਤੀ ਸੀ।
ਇਹ ਠੀਕ ਹੈ। ਇਹ ਹੁਣ ਫਿਰ ਵੇਚ ਦੇਣੀ ਹੈ, ਮਤਲਬ ਪਸ਼ੂ ਜ਼ਿਆਦਾ ਹੋ ਗਏ ਜਾਂ ਇਹਦਾ ਫਿਰ ਪਿੱਛੋਂ ਰਵਾ ਕੋਈ?
ਇਹ ਪਸ਼ੂ ਜ਼ਿਆਦਾ ਹੋ ਗਏ ਜੀ, ਬਾਕੀ ਇਹਦੀ ਮਗਰ ਹੋ ਗਈ ਆ ਕੱਟੀ ਤਿਆਰ, ਉਹ ਪਰਲੇ ਪਾਸੇ ਖੜੀ ਆ, 507 ਦੀ ਆ ਤੇ ਮਗਰ ਤਿਆਰ ਹੋ ਗਈ ਆ।
ਅੱਛਾ, ਕੱਟੀ ਰੱਖ ਲਾਂਗੇ ਫਿਰ ਇਹ ਮੱਝ ਹੁਣ ਕਿਸੇ ਹੋਰ ਭਰਾ ਕੋਲ ਚਲੀ ਜਾਊਗੀ।
ਹਾਂ, ਕੱਟੀ ਕੱਟੀ ਰੱਖਾਂਗੇ ਹਾਂਜੀ, ਕੱਟੀ ਕੱਟੀ ਮਾਰਿਆ ਨੇ, ਇੰਨਾ ਟਾਈਮ ਅਸੀਂ ਰੱਖਿਆ ਇਹਦਾ ਰਵਾ।
ਠੀਕ ਹੈ। ਸੋ ਦੋਸਤੋ, ਇਹਦੀ ਕੱਟੀ ਜਿਹੜੀ ਉਹ 507 ਨੰਬਰ ਬੁੱਲ ਦੀ ਹੈ ਤੇ ਇਸ ਵਾਰ ਵੀ ਉਸੇ ਬੁੱਲ ਦਾ ਸੀਮਨ ਲੱਗਾ। ਕੱਟੀ ਦੇਗੀ ਤਾਂ ਕਰਮ ਵਾਲੀ ਰਵਾ ਬਣਾ ਦੂਗੀ ਕਿਸੇ ਹੋਰ ਭਰਾ ਕੋਲ ਵੀ। ਤੁਸੀਂ ਇਹ ਕੱਟੀ ਦੇਖ ਲਓ, ਇਹ 507 ਦੀ ਹੈ ਤੇ ਮੱਝ ਤੁਹਾਨੂੰ ਹੁਣ ਅਸੀਂ ਤੋਰ ਕੇ ਦਿਖਾ ਦੇਣੀ ਹੈ। ਖੋਲ ਗਏ ਰੋਸ਼ਨ ਬਾਈ। ਸੋ ਦੋਸਤੋ, ਇਹ ਮੱਝ ਤੁਹਾਨੂੰ ਤੋਰ ਕੇ ਦਿਖਾਉਣੇ ਆ। ਹਜੇ ਇਹਦੇ 5-6 ਦਿਨ ਬਾਕੀ ਹੈ 10 ਮਹੀਨੇ ਪੂਰੇ ਹੋਣ ਚ। ਨੌਵਾਂ ਸੂਆ ਹੈ। ਸਰਟੀਫਿਕੇਟਾਂ ਦੇ ਉੱਤੇ ਬਕਾਇਦਾ ਡੇਟ ਵੀ ਲਿਖੀ ਹੋਈ ਹੈ ਜਦੋਂ ਮੁਕਾਬਲੇ ਹੋਏ। ਆਪਾਂ ਨੂੰ ਪਤਾ 2015 ਦੇ PDFA ਮੇਲੇ 'ਚ ਇਹਨੇ 19 ਕਿਲੋ 233 ਗ੍ਰਾਮ ਦੁੱਧ ਦਿੱਤਾ ਤੇ 2 ਸਾਲ ਪਹਿਲਾਂ ਆਪਣੇ ਚੈਨਲ ਉੱਤੇ ਲਾਈਵ ਕੀਤੀ ਹੈ ਮੱਝ। ਇਹਦਾ ਬਾਹਲਾ ਵੱਡਾ ਕੱਦ ਨਹੀਂ, ਪਰ ਵਜਨ ਮੱਝ ਦਾ ਚੰਗਾ ਹੈ, ਚੌੜੀ ਹੈ ਉੱਤੋਂ ਤੇ ਬਰੀਕ ਚਮੜੀ ਦੀ ਹੈ। ਰੋਸ਼ਨ ਭਾਈ, ਦੁੱਧ ਦੇ ਕਿੰਨਾ ਕੁ ਚਿਰ ਪਿਆ ਜਾਂਦੀ ਗੱਭਣ ਹੋ ਕੇ?
ਜੀ ਇਹ ਤਾਂ ਛੱਡਣੀ ਪੈਂਦੀ ਆ ਜੀ।
ਅੱਛਾ, ਛੱਡਣੀ ਪੈਂਦੀ ਹੈ।
ਹਾਂਜੀ, ਆਪ ਛੱਡਣੀ ਪੈਂਦੀ ਆ ਤੇ ਦੁੱਧ ਬਿਲਕੁਲ ਖਾਰਾ ਹੋ ਜਾਂਦਾ, ਫਿਰ ਉਦੋਂ ਛੱਡਦੇ ਆ ਤੇ ਦੁੱਧ ਉਹ ਨਹੀਂ ਭੱਜਦੀ।
ਠੀਕ ਹੈ। ਠੀਕ ਹੈ, ਠੀਕ ਹੈ। ਆ ਇਹਨੂੰ ਤੋਰਿਓ ਬਈ ਮਾੜਾ। ਸੋ ਦੋਸਤੋ, ਦੁੱਧੋਂ ਇਹ ਛੱਡਣੀ ਪੈਂਦੀ ਹੈ। ਖੈਰ ਚੰਗੇ ਦੁੱਧ ਵਾਲੀਆਂ ਮੱਝਾਂ ਉਹਨਾਂ ਦੀ ਖੂਬੀ ਇਹੀ ਰਹਿੰਦੀ ਹੈ, ਉਹ ਲੰਬਾ ਟਾਈਮ ਵੀ ਦੁੱਧ ਦਿੰਦੀਆਂ। ਜਿਹੜੇ ਪਸ਼ੂ ਦੀ ਸ਼ੁਰੂਆਤ ਚੰਗੀ ਹੋਵੇ, ਪੀਕ ਉੱਚਾ ਹੋਵੇ ਤੇ ਉਹ ਨੈਚੁਰਲੀ ਆ ਦੁੱਧ ਲੰਬਾ ਟਾਈਮ ਜਾਊਗੀ। ਸੋ ਢਾਂਚਾ ਫੇਰ ਦੇਖ ਲਓ, ਅੱਗੋਂ ਕਰਕੇ ਘੁਮਾ ਲਓ ਬਾਈ ਇੱਥੋਂ। ਸੋ ਹੁਣ ਤਾਂ ਖੈਰ ਕਿਉਂਕਿ ਆਪਾਂ ਨੂੰ ਪਤਾ ਵੀ ਉਮਰ ਵੀ ਮੱਝ ਦੀ ਹੈਗੀ ਆ, ਪਰ ਤੁਸੀਂ ਜੇ ਕੋਈ ਵੀਰ ਚੰਗੀ ਕੇਅਰ ਕਰਦਾ ਤੇ ਤੋਂ ਹਜੇ ਤੁਸੀਂ ਬੱਚੇ ਲੈ ਸਕਦੇ ਹੋ ਅੱਗੇ, ਕਿਉਂਕਿ 20-20 ਸੂਏ, 18-18, 20-20 ਸੂਏ ਮੱਝਾਂ ਆਮ ਚੰਗੀ ਸੇਵਾ ਨਾਲ ਸੂ ਜਾਂਦੀਆਂ। ਇਹਦਾ ਸੂਆ ਨੌਵਾਂ ਹੈ। ਸੋ ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਬਾਈ ਨਾਲ ਕਰ ਲਿਓ। ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਕਾਲ ਕਰਨੀ ਹੈ। ਦੋਨਾਂ ਪਾਸਿਓਂ ਥਣ ਤੁਸੀਂ ਇਹਦੇ ਵੀਡੀਓ 'ਚ ਦੇਖ ਲਏ, ਹਵਾਨਾ ਪਛਾਣ ਨੂੰ ਵੀ ਫੁੱਲ ਕੱਢੂਗੀ। ਅੱਗੋਂ ਫੇਰ ਮੋੜ ਲਾਂਗੇ ਇੱਕ ਵਾਰ ਥੋੜਾ ਹੋਰ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣ ਲਈ। ਅੱਗੋਂ ਕਰਕੇ ਮੋੜਾਂਗੇ।
ਮੋੜ ਗਿਆ ਅੱਗੋਂ।
ਹਾਂ, ਅੱਗੋਂ ਘੁਮਾ ਲਓ, ਹੋਰ ਖੁੱਲੇ ਥਾਂ 'ਚ ਕੋਲ ਥੋੜੀ ਥੋੜੀ ਭਲੂਣ ਲੱਤਾਂ ਤੇ ਚੱਕਣੀ ਸ਼ੁਰੂ ਕੀਤੀ ਹੈ ਮੱਝ ਨੇ। ਸੋ ਇਹਨੇ ਦੱਸੋ ਆਪਦੀ ਜਵਾਨੀ ਦੇ ਵਿੱਚ ਇੱਕ ਮਿਲਕ ਬਿਊਟੀ ਕੰਪੀਟੀਸ਼ਨ ਵੀ ਜਿੱਤਿਆ ਹੋਇਆ ਹੈ। ਘੁਮਾ ਲਓ ਬਈ। ਹਵਾਨਾ ਅੱਜ ਵੀ ਇਹਦਾ ਫਿਕਸ ਹੈ, ਉੱਤੋਂ ਤੁਸੀਂ ਮੁੱਢ ਚੋਂ ਹਵਾਨੇ ਦੀ ਅਟੈਚਮੈਂਟ ਦੇਖ ਸਕਦੇ ਹੋ। ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਦੇਖੋ। ਸਰਟੀਫਿਕੇਟ ਵੀ ਤੁਹਾਨੂੰ ਦਿਖਾ ਦਿੰਦੇ ਆ ਵੀਰੇ, ਸਰਟੀਫਿਕੇਟ ਦਿਓ ਜੀ। ਸੋ ਇਸ ਮੱਝ ਦੇ ਜਿਹੜਾ PDFA ਦਾ ਸਰਟੀਫਿਕੇਟ ਹੈ ਉਹ ਵੀ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ। ਇਹ 2015 ਦਾ PDFA ਮੇਲਾ ਸੀ ਵੀਰੇ, ਫੜੋ ਥੋੜ੍ਹਾ ਜਿਹਾ ਜ਼ੂਮ ਦੋਸਤੋ ਕਰਦੇ ਆਪਾਂ ਫੋਕਸ ਕਰਕੇ। 19 ਕਿਲੋ 233 ਗ੍ਰਾਮ ਦੁੱਧ ਇਸ ਮੱਝ ਨੇ ਦਿੱਤਾ। ਬਾਈ ਜੈ ਸਿੰਘ ਬੱਧਨੀ ਵਾਲਾ ਬਾਈ ਜੀ ਉਹਨਾਂ ਦਾ ਰਿਲੇਟਿਵ ਹੈ, ਰਿਸ਼ਤੇਦਾਰ ਹੈ, ਉਹਨਾਂ ਨੇ ਮੱਝ ਪਾਈ ਸੀ। ਤੇ ਬਾਕੀ ਇੱਥੇ ਵੀ ਤੁਸੀਂ ਇਹਦੇ ਮੁਕਾਬਲੇ ਜਿਹੜੇ ਉਹ ਜਿੱਤੇ ਦੇਖ ਸਕਦੇ ਹੋ, ਜਿਹੜੇ ਜ਼ਿਲ੍ਹਾ ਲੈਵਲ ਦੇ ਕੰਪੀਟੀਸ਼ਨ ਹੈ। ਸੋ ਮੇਲਿਆਂ ਦੇ ਵਿੱਚ ਦੁੱਧ ਰਿਕਾਰਡ ਕਰਾਉਣ ਵਾਲੀ ਇਹ ਮੱਝ ਵਿਕਰੀ ਵਾਸਤੇ ਹੈ। ਜਾਣ ਦਿਓ ਰੋਸ਼ਨ ਬਾਈ ਅੱਗੇ ਨੂੰ ਥੋੜਾ ਹੋਰ। ਸੋ ਫੇਰ ਉੱਤੋਂ ਚਮੜੀ ਦੇਖੋਗੇ, ਬਿਲਕੁਲ ਪਤਲੀ, ਤੁਹਾਨੂੰ ਬਰੀਕ ਚਮੜੀ ਦੀ ਇਹ ਮੱਝ ਨਜ਼ਰ ਆਊਗੀ।
ਹਾਈਟ ਜਿਹੜੀ ਉਹਦਾ ਜੱਜਮੈਂਟ ਤੁਹਾਨੂੰ ਵੀਡੀਓ 'ਚੋਂ ਵੀ ਹੋ ਜਾਣੀ ਹੈ, ਬਾਕੀ ਤੁਸੀਂ ਕੋਲੋਂ ਆ ਕੇ ਦੇਖਣਾ ਕਿਉਂਕਿ ਰਕਮ ਦੇ ਨਾਲ ਮਿਲਣੀ ਹੈ ਮੱਝ। ਸੋ ਅੱਜ ਦੀ ਵੀਡੀਓ ਚ ਇੱਕ ਹੀ ਨਗ ਤੁਹਾਨੂੰ ਮੈਂ ਦਿਖਾ ਰਿਹਾ ਸੀ ਤੇ ਇਹ ਮੱਝ ਦੋਸਤੋ ਫੋਰ ਸੇਲ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।